ਸਰਕਾਰ ਦੇ ਵੱਲੋਂ ਇੱਕ ਫੈਸਲਾ ਲਿਆ ਗਿਆ ਹੈ ਮਾਤਮੀ ਬਿਗਲ ਨੂੰ ਲੈ ਕੇ, ਉਸ ਨਾਲ ਤੁਸੀਂ ਕੀ ਸਹਿਮਤ ਹੋ?
ਦੇਖੋ, ਮੈਂ ਸਮਝਦਾ ਕਿ ਇਹ ਕੋਈ ਜ਼ਿਆਦਾ ਵਧੀਆ ਫੈਸਲਾ ਨਹੀਂ ਹੈ ਤੇ ਉਹਨਾਂ ਨੂੰ ਖਾਲਸੇ ਦੀਆਂ ਰੀਤੀ ਰਿਵਾਜਾਂ ਦੇਖਣੀਆਂ ਚਾਹੀਦੀਆਂ ਨੇ, ਇਤਿਹਾਸ ਪੜ੍ਹਨਾ ਚਾਹੀਦਾ। ਸ਼ਹੀਦਾਂ ਦੇ ਕਦੇ ਵੀ ਮਾਤਮ ਨਹੀਂ ਮਨਾਏ ਜਾਂਦੇ ਖਾਲਸਾ ਪੰਥ ਦੇ ਵਿੱਚ। ਸ਼ਹੀਦਾਂ ਦੇ ਨਗਾਰੇ ਵੱਜਦੇ ਨੇ, ਜੈਕਾਰੇ ਵੱਜਦੇ ਨੇ, ਵੀਰ ਰਸ ਦੇ ਜਿਹੜੀਆਂ ਨੇ ਉਹ ਵਾਰਾਂ ਗਾਈਆਂ ਜਾਂਦੀਆਂ ਨੇ। ਤੇ ਤਿੰਨ ਪਿਆਰੇ ਤੇ ਸਿੰਘ ਚਮਕੌਰ ਦੀ ਗੜ੍ਹੀ ਦੇ ਬਾਹਰ ਲੱਖਾਂ ਦੀ ਫੌਜ ਦੇ ਨਾਲ ਲੜ ਕੇ ਸ਼ਹੀਦ ਹੋ ਰਹੇ ਸੀ, ਤਾਂ ਦਸ਼ਮੇਸ਼ ਪਿਤਾ ਮਾਤਮ ਨਹੀਂ ਮਨਾ ਰਹੇ ਸੀ, ਜੈਕਾਰੇ ਲਾ ਰਹੇ ਸੀ। ਇਹ ਮਾਤਮ ਕਦੇ ਵੀ ਸਿੱਖ ਕੌਮ ਨਹੀਂ ਮਨਾਉਂਦੀ। ਸੋ ਮੈਂ ਸਮਝਦਾ ਇਹ ਫੈਸਲਾ ਕੋਈ ਵਧੀਆ ਫੈਸਲਾ ਨਹੀਂ, ਮੰਦਭਾਗਾ ਫੈਸਲਾ ਹੀ ਹੈ ਸਰਕਾਰ ਦਾ। ਜਾਂ ਇਹਨਾਂ ਨੂੰ ਅਕਲ ਨਹੀਂ, ਜਾਂ ਸਮਝਦੇ ਨਹੀਂ, ਜਾਂ ਸਮਝਣਾ ਨਹੀਂ ਚਾਹੁੰਦੇ, ਜਾਂ ਪੜ੍ਹਦੇ ਨਹੀਂ।
ਹਾਂ ਸਰ, ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਕੀ ਲੱਗਦਾ ਤੁਹਾਨੂੰ ਪੰਜਾਬ ਸਰਕਾਰ ਇਹ ਫੈਸਲਾ ਵਾਪਸ ਲਊਗੀ?
ਪੰਜਾਬ ਸਰਕਾਰ ਫੈਸਲਾ ਵਾਪਸ ਲਵੇ ਨਾ ਲਵੇ, ਪਰ ਮੈਂ ਸਮਝਦਾ ਕਿ ਸਿੱਖ ਸੰਗਤ ਨੇ ਨਗਾਰੇ ਵਜਾ ਕੇ, ਜੈਕਾਰੇ ਵਜਾ ਕੇ ਇਹ ਫੈਸਲੇ ਦਾ ਆਪ ਹੀ ਦੱਸ ਦੇਣਾ ਕਿ ਸੰਗਤ ਮਾਤਮ ਮਨਾਉਣਾ ਚਾਹੁੰਦੀ ਆ ਕਿ ਜੈਕਾਰੇ ਲਾ ਕੇ ਨਗਾਰੇ ਵਜਾਉਣਾ ਚਾਹੁੰਦੀ ਆ।
ਅਮਿਤ ਸ਼ਾਹ ਦਾ ਬਿਆਨ ਵੀ ਆਇਆ ਸੀਗਾ ਤੇ ਉੱਥੇ ਹੀ ਰਵਨੀਤ ਬਿੱਟੂ ਬੋਲੇ ਸੀਗੇ ਕਿ ਉਹਨਾਂ ਨੇ ਕਿਹਾ ਹੈ ਕਿ ਹਰਸਿਮਰਤ ਕੌਰ ਬਾਦਲ ਨੂੰ ਹਮੇਸ਼ਾ ਹੀ ਬੰਦੀ ਸਿੰਘਾਂ ਨੂੰ ਲੈ ਕੇ ਮੋਹਰਾ ਬਣਾਇਆ ਜਾਂਦਾ। ਕੀ ਕਹਿਣਾ ਚਾਹੋਗੇ?
ਦੇਖੋ, ਅਮਿਤ ਸ਼ਾਹ ਦਾ ਬਿਆਨ ਆਇਆ ਸੀ ਕਿ ਬੰਦੀ ਸਿੰਘ ਮਾਫੀ ਮੰਗਣ, ਅਹਿਸਾਸ ਕਰਨ, ਤੇ ਮੈਂ ਵੀ ਬਿਆਨ ਦਿੱਤਾ ਸੀ ਕਿ ਮਾਫੀ ਕਿਸ ਗੱਲ ਦੀ ਮੰਗਣ? ਕ੍ਰਾਈਮ ਉਹਨਾਂ ਨੇ ਕੋਈ ਜਾਤੀ ਦੁਸ਼ਮਣੀ ਲਈ ਨਹੀਂ ਕੀਤਾ, ਉਹਨਾਂ ਨੇ ਕੌਮ ਦੇ ਦਰਦ ਨੂੰ ਲੈ ਕੇ, ਸਿੱਖ ਭਾਵਨਾ ਦੀਆਂ ਨੂੰ ਸਮਝ ਕੇ ਜਿਹੜਾ ਉਹ ਘਟਨਾਵਾਂ ਹੋਈਆਂ ਨੇ। ਜਾਣ ਬੁੱਝ ਕੇ ਅੱਜ ਵੀ ਮੈਂ ਸਮਝਦਾ ਕਿ ਸਮੇਂ ਦੀਆਂ ਸਰਕਾਰਾਂ ਸਿੱਖਾਂ ਨੂੰ ਟਾਰਗੇਟ ਕਰਦੀਆਂ ਨੇ, ਜੋ ਮੰਦਭਾਗਾ। ਤੇ ਕੱਟੜ ਇਮਾਨਦਾਰ ਪਾਰਟੀ ਦਾ ਮੁਖੀ ਤੇ ਉਹਦਾ ਡਿਪਟੀ ਸੀਐਮ ਦਿੱਲੀ ਵਾਲੇ ਕਿਹੜੇ ਘੁਟਾਲੇ 'ਚ ਫਸੇ ਹੋਏ ਨੇ? ਸ਼ਰਾਬ ਘੁਟਾਲੇ।
ਬਿਕਰਮ ਸਿੰਘ ਮਜੀਠੀਆ ਨੂੰ ਵੀ ਦੂਜੀ ਵਾਰ ਸੰਮਣ ਭੇਜਿਆ ਗਿਆ। ਉਹ ਕਹਿੰਦੇ ਵੀ ਚਾਹੇ ਭਗਵੰਤ ਮਾਨ ਮੇਰੀ ਗ੍ਰਿਫਤਾਰੀ ਕਰ ਲੇ, ਮੈਂ ਡਰਦਾ ਨਹੀਂਗਾ। ਤੇ ਉੱਥੇ ਹੀ ਅਕਾਲੀ ਦਲ ਕਦੇ ਵੀ ਨਾ ਡਰਿਆ ਸੀ, ਨਾ ਡਰਦਾ ਹੈ, ਨਾ ਕਦੇ ਡਰੇਗਾ। ਇਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
303 ਸਾਲ ਦਾ ਇਤਿਹਾਸ ਬੋਲਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਵਿੰਦਰ ਕੌਰ। Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਤੇ ਸਾਡੇ ਨਾਲ ਜੁੜੇ ਨੇ ਅੱਜ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ। ਕਈ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ। ਸਰ, ਪੰਜਾਬ ਸਰਕਾਰ ਦੇ ਵੱਲੋਂ ਇੱਕ ਫੈਸਲਾ ਲਿਆ ਗਿਆ ਹੈ ਮਾਤਮੀ ਬਿਗਲ ਨੂੰ ਲੈ ਕੇ, ਉਸ ਨਾਲ ਤੁਸੀਂ ਕੀ ਸਹਿਮਤ ਹੋ?
ਦੇਖੋ, ਮੈਂ ਸਮਝਦਾ ਕਿ ਇਹ ਕੋਈ ਜ਼ਿਆਦਾ ਵਧੀਆ ਫੈਸਲਾ ਨਹੀਂ ਹੈ ਕਿਉਂਕਿ ਭਗਵੰਤ ਮਾਨ ਕਹਿੰਦਾ, ਸਰਕਾਰ ਕਹਿੰਦੀ ਆ ਕਿ ਅਸੀਂ 27 ਤਰੀਕ ਨੂੰ 10 ਮਿੰਟ ਲਈ ਬਿਗਲ ਵਜਾ ਕੇ ਮਾਤਮ ਮਨਾਵਾਂਗੇ।
ਤੇ ਉਹਨਾਂ ਨੂੰ ਖਾਲਸੇ ਦੀਆਂ ਰੀਤੀ ਰਿਵਾਜਾਂ ਦੇਖਣੀਆਂ ਚਾਹੀਦੀਆਂ ਨੇ, ਇਤਿਹਾਸ ਪੜ੍ਹਨਾ ਚਾਹੀਦਾ। ਸ਼ਹੀਦਾਂ ਦੇ ਕਦੇ ਵੀ ਮਾਤਮ ਨਹੀਂ ਮਨਾਏ ਜਾਂਦੇ ਖਾਲਸਾ ਪੰਥ ਦੇ ਵਿੱਚ। ਸ਼ਹੀਦਾਂ ਦੇ ਨਗਾਰੇ ਵੱਜਦੇ ਨੇ, ਜੈਕਾਰੇ ਵੱਜਦੇ ਨੇ, ਵੀਰ ਰਸ ਦੇ ਜਿਹੜੀਆਂ ਨੇ ਉਹ ਵਾਰਾਂ ਗਾਈਆਂ ਜਾਂਦੀਆਂ ਨੇ। ਜਦੋਂ ਦਸ਼ਮੇਸ਼ ਪਿਤਾ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਤੇ ਤਿੰਨ ਪਿਆਰੇ ਤੇ ਸਿੰਘ ਚਮਕੌਰ ਦੀ ਗੜ੍ਹੀ ਦੇ ਬਾਹਰ ਲੱਖਾਂ ਦੀ ਫੌਜ ਦੇ ਨਾਲ ਲੜ ਕੇ ਸ਼ਹੀਦ ਹੋ ਰਹੇ ਸੀ, ਤਾਂ ਦਸ਼ਮੇਸ਼ ਪਿਤਾ ਮਾਤਮ ਨਹੀਂ ਮਨਾ ਰਹੇ ਸੀ, ਜੈਕਾਰੇ ਲਾ ਰਹੇ ਸੀ। ਇਹ ਸਰਕਾਰ ਦੀ ਮੱਤ ਮਾਰੀ ਗਈ ਜਿਹੜੀ ਕਹਿੰਦੇ ਨੇ ਅਸੀਂ ਮਾਤਮ ਮਨਾਵਾਂਗੇ। ਸੋ ਇਹ ਸਰਕਾਰ ਦਾ ਮੈਂ ਸਮਝਦਾ ਕੋਈ ਬੜਾ ਵਧੀਆ ਫੈਸਲਾ ਨਹੀਂ। ਮੈਂ ਸੋਸ਼ਲ ਮੀਡੀਆ ਹਿੱਸਾ, ਮੈਂ ਕਿੰਨੇ ਚੈਨਲ ਦੇ ਕਿੰਨੇ ਜਰਨਲਿਸਟ, ਬੁੱਧੀਜੀਵੀਆਂ ਦੇ ਵੀ ਮੈਂ ਬਿਆਨ ਸੁਣੇ ਨੇ ਕਿ ਖਾਲਸੇ ਦੇ ਚੜ੍ਹਦੀ ਕਲਾ ਹੁੰਦੀ ਆ, ਜੈਕਾਰੇ ਬੁਲਾਏ ਜਾਂਦੇ ਨੇ, ਨਗਾਰੇ ਵਜਾਏ ਜਾਂਦੇ ਨੇ, ਚੜ੍ਹਦੀ ਕਲਾ ਦੇ ਪ੍ਰਤੀਕ ਨੇ ਜਿਹੜੇ ਸ਼ਹੀਦ ਨੇ ਸਾਡੇ। ਸੋ ਇਹ ਮਾਤਮ ਕਦੇ ਵੀ ਸਿੱਖ ਕੌਮ ਨਹੀਂ ਮਨਾਉਂਦੀ। ਸੋ ਮੈਂ ਸਮਝਦਾ ਇਹ ਫੈਸਲਾ ਕੋਈ ਵਧੀਆ ਫੈਸਲਾ ਨਹੀਂ, ਮੰਦਭਾਗਾ ਫੈਸਲਾ ਹੀ ਆ ਸਰਕਾਰ ਦਾ। ਜਾਂ ਇਹਨਾਂ ਨੂੰ ਅਕਲ ਨਹੀਂ, ਜਾਂ ਸਮਝਦੇ ਨਹੀਂ, ਜਾਂ ਸਮਝਣਾ ਨਹੀਂ ਚਾਹੁੰਦੇ, ਜਾਂ ਪੜ੍ਹਦੇ ਨਹੀਂ, ਇਹ ਜਾਣਨ ਹੋ।
ਹਾਂ ਸਰ, ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਕੀ ਲੱਗਦਾ ਤੁਹਾਨੂੰ ਪੰਜਾਬ ਸਰਕਾਰ ਇਹ ਫੈਸਲਾ ਵਾਪਸ ਲਊਗੀ?
ਪੰਜਾਬ ਸਰਕਾਰ ਫੈਸਲਾ ਵਾਪਸ ਲਵੇ ਨਾ ਲਵੇ, ਪਰ ਮੈਂ ਸਮਝਦਾ ਕਿ ਸਿੱਖ ਸੰਗਤ ਨੇ ਨਗਾਰੇ ਵਜਾ ਕੇ, ਜੈਕਾਰੇ ਵਜਾ ਕੇ ਇਹ ਫੈਸਲੇ ਦਾ ਆਪ ਹੀ ਦੱਸ ਦੇਣਾ ਕਿ ਸੰਗਤ ਮਾਤਮ ਮਨਾਉਣਾ ਚਾਹੁੰਦੀ ਆ ਕਿ ਜੈਕਾਰੇ ਲਾ ਕੇ ਨਗਾਰੇ ਵਜਾਉਣਾ ਚਾਹੁੰਦੀ ਆ।
ਜੀ, ਉੱਥੇ ਇੱਕ ਅਮਿਤ ਸ਼ਾਹ ਦਾ ਬਿਆਨ ਵੀ ਆਇਆ ਸੀਗਾ ਤੇ ਉੱਥੇ ਰਵਨੀਤ ਬਿੱਟੂ ਬੋਲੇ ਸੀਗੇ ਕਿ ਉਹਨਾਂ ਨੇ ਕਿਹਾ ਹੈ ਕਿ ਹਰਸਿਮਰਤ ਕੌਰ ਬਾਦਲ ਨੂੰ ਹਮੇਸ਼ਾ ਹੀ ਬੰਦੀ ਸਿੰਘਾਂ ਨੂੰ ਲੈ ਕੇ ਮੋਹਰਾ ਬਣਾਇਆ ਜਾਂਦਾ। ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਅਮਿਤ ਸ਼ਾਹ ਦਾ ਬਿਆਨ ਆਇਆ ਸੀ ਕਿ ਬੰਦੀ ਸਿੰਘ ਮਾਫੀ ਮੰਗਣ, ਅਹਿਸਾਸ ਕਰਨ, ਤੇ ਮੈਂ ਵੀ ਬਿਆਨ ਦਿੱਤਾ ਸੀ ਕਿ ਮਾਫੀ ਕਿਸ ਗੱਲ ਦੀ ਮੰਗਣ। ਠੀਕ ਹੈ, ਉਹਨਾਂ ਨੇ ਜੇ ਭਾਰਤੀ ਕਾਨੂੰਨ ਦੇ ਮੁਤਾਬਕ ਕ੍ਰਾਈਮ ਕੀਤਾ ਤਾਂ ਉਹਦੀ ਬਣਦੀ ਸਜ਼ਾ ਉਹਨਾਂ ਨੂੰ ਮਿਲ ਗਈ ਤੇ ਕਾਨੂੰਨ ਦੇ ਮੁਤਾਬਕ ਉਹ ਛੱਡੇ ਜਾਣੇ ਚਾਹੀਦੇ ਨੇ। ਦੂਜਾ ਨੰਬਰ, ਕੋਈ ਕ੍ਰਾਈਮ ਉਹਨਾਂ ਨੇ ਕੋਈ ਜਾਤੀ ਦੁਸ਼ਮਣੀ ਲਈ ਨਹੀਂ ਕੀਤਾ, ਉਹਨਾਂ ਨੇ ਕੌਮ ਦੇ ਦਰਦ ਨੂੰ ਲੈ ਕੇ, ਸਿੱਖ ਭਾਵਨਾ ਦੀਆਂ ਨੂੰ ਸਮਝ ਕੇ ਜਿਹੜਾ ਉਹ ਘਟਨਾਵਾਂ ਹੋਈਆਂ ਨੇ। ਕਿਉਂਕਿ ਜਿਵੇਂ ਸਿੱਖ ਕੌਮ ਨੂੰ ਕੋਹ ਕੋਹ ਕੇ ਮਾਰਿਆ ਗਿਆ, ਦਸਤਾਰਾਂ ਦਾੜ੍ਹੀਆਂ ਵਾਲੇ ਨੌਜਵਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਉਹਨਾਂ ਦੇ ਝੂਠੇ ਮੁਕਾਬਲੇ ਕੀਤੇ ਗਏ, ਗੁਰੂ ਧਾਮਾਂ ਤੇ ਹਮਲੇ ਹੋਏ, ਟੈਂਕ ਚੜ੍ਹਾਏ ਗਏ, ਇੱਕ ਪੀੜ੍ਹੀ ਸਿੱਖ ਨੌਜਵਾਨਾਂ ਦੀ ਮਾਰੀ ਗਈ, ਦਿੱਲੀ 'ਚ ਗਲਾਂ 'ਚ ਟਾਇਰ ਪਾ ਕੇ ਮਾਰੇ ਗਏ। ਫਿਰ ਉਹ ਜਜ਼ਬਾਤ ਸੀਗੇ, ਉਹ ਸਮਾਂ ਇਦਾਂ ਸੀਗਾ। ਸੋ ਜਜ਼ਬਾਤਾਂ ਦੇ ਵਿੱਚ, ਮਤਲਬ ਉਹ ਭਾਵਨਾ ਦੇ ਵਿੱਚ ਨੌਜਵਾਨਾਂ ਨੇ ਇਹ ਜਿਹੜੀ ਆ ਮਤਲਬ ਘਟਨਾਵਾਂ ਨੂੰ ਅੰਜਾਮ ਦਿੱਤਾ, ਤੇ ਜੇ ਉਹਨਾਂ ਨੇ ਘਟਨਾਵਾਂ ਨੂੰ ਅੰਜਾਮ ਦਿੱਤਾ ਤਾਂ ਉਹ ਬਣਦੇ ਜਿੰਨੀ ਉਹਨਾਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਸੋ ਉਹਨਾਂ ਨੂੰ ਛੱਡਣਾ ਚਾਹੀਦਾ। ਅਸੀਂ ਤਾਂ ਕਹਿੰਦੇ ਬਿਲਕਿਸ ਬਾਨੋ ਦੇ ਦੋਸ਼ੀ ਛੱਡੇ ਜਾ ਸਕਦੇ ਨੇ, ਇੱਕ ਬਲਾਤਕਾਰੀਆਂ ਨੂੰ ਛੱਡਿਆ ਜਾ ਸਕਦਾ, ਇੱਕ ਬਲਾਤਕਾਰੀ ਬਾਬੇ ਨੂੰ ਬਾਰ-ਬਾਰ ਪਰੋਲ ਦਿੱਤੀ ਜਾ ਸਕਦੀ ਹੈ, ਸੌਦਾ ਸਾਧ ਨੂੰ, ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਹੱਤਿਆ ਕਰਨ ਵਾਲੇ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਛੱਡਿਆ ਜਾ ਸਕਦਾ, ਤਾਂ ਫਿਰ ਇਹ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਛੱਡਿਆ ਜਾ ਸਕਦਾ? ਜਾਣ ਬੁੱਝ ਕੇ ਅੱਜ ਵੀ ਮੈਂ ਸਮਝਦਾ ਕਿ ਸਮੇਂ ਦੀਆਂ ਸਰਕਾਰਾਂ ਸਿੱਖਾਂ ਨੂੰ ਟਾਰਗੇਟ ਕਰਦੀਆਂ ਨੇ, ਜੋ ਮੰਦਭਾਗਾ।
ਜੀ, ਕੇਜਰੀਵਾਲ ਨੂੰ ਅੱਜ ਤੀਜੀ ਵਾਰ ਸੰਮਣ ਆ ਜਿਹੜਾ ਜਾਰੀ ਕੀਤਾ ਤੇ ਹੁਣ 3 ਜਨਵਰੀ ਨੂੰ ਸੰਮਣ ਜਿਹੜਾ ਕਿਹਾ ਹੈ ਕਿ ਵੀ ਪੇਸ਼ ਹੋਣ, ਪਰੰਤੂ ਪਹਿਲਾਂ ਦੋ ਵਾਰ ਪੇਸ਼ ਨਹੀਂ ਹੋਣਗੇ। ਇਹਨੂੰ ਲੈ ਕੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ?
ਕੱਟੜ ਇਮਾਨਦਾਰ ਪਾਰਟੀ ਹੈ ਨਾ ਜੀ, ਕੱਟੜ ਇਮਾਨਦਾਰ ਪਾਰਟੀ, ਤੇ ਕੱਟੜ ਇਮਾਨਦਾਰ ਪਾਰਟੀ ਦਾ ਮੁਖੀ ਤੇ ਉਹਦਾ ਡਿਪਟੀ ਸੀਐਮ ਦਿੱਲੀ ਵਾਲੇ ਕਿਹੜੇ ਘੁਟਾਲੇ 'ਚ ਫਸੇ ਹੋਏ ਨੇ? ਸ਼ਰਾਬ ਘੁਟਾਲੇ ਦੇ ਵਿੱਚ, ਤੇ ਜਿਹਦੀਆਂ ਤਾਰਾਂ ਪੰਜਾਬ ਤੱਕ ਜੁੜੀਆਂ ਹੋਈਆਂ ਨੇ। ਸੋ ਇਹ ਕੱਟੜ ਇਮਾਨਦਾਰੀ ਦਾ ਚਿਹਰਾ ਹੌਲੀ ਹੌਲੀ ਸਾਹਮਣੇ ਆਊਗਾ। ਅੱਜ ਵੀ ਜਿੰਨੀ ਕਰਪਸ਼ਨ ਪੰਜਾਬ 'ਚ ਫੈਲੀ ਹੋਈ ਆ, ਸਮਾਂ ਆਉਣ ਦਿਓ, ਜੇ ਕੱਲਾ ਕੱਲਾ ਇਹਨਾਂ ਦਾ ਜਿਹੜਾ ਮੇਨ ਆਗੂ ਆ ਨਾ, ਇਹ ਜੇਲ੍ਹ ਦੇ ਮਗਰ ਨਾ ਗਿਆ।
ਜੀ, ਕਿਤੇ ਨਾ ਕਿਤੇ ਨਾ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਆਵਾਜ਼ ਆ ਲੋਕਾਂ ਦੀ ਦਬਾਈ ਜਾ ਰਹੀ ਹੈ?
ਬਿਲਕੁਲ, ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਤਾਂ ਜਮਾਂ ਹੀ ਤਾਨਾਸ਼ਾਹੀ ਰਾਜ ਹੋਇਆ ਪਿਆ। ਜੇ ਕੋਈ ਚੈਨਲ ਬੋਲਦਾ ਤਾਂ ਚੈਨਲ ਬੰਦ, ਜੇ ਕੋਈ ਅਖਬਾਰ ਬੋਲਦਾ ਅਖਬਾਰ ਬੰਦ, ਜੇ ਕੋਈ ਨੌਜਵਾਨ ਬੋਲਦਾ ਤਾਂ ਉਹਦੇ ਤੇ ਪਰਚਾ, ਉਹਦੇ ਤੇ ਨੋਟਿਸ। ਸੋ ਪਰਮਾਤਮਾ ਅੱਗੇ ਮੈਂ ਤਾਂ ਬੇਨਤੀ ਕਰਦਾ ਕਿ ਤੁਸੀਂ ਚੈਨਲ ਤੇ ਜੇ ਸਾਡੀ ਆਵਾਜ਼ ਨੂੰ ਪਹੁੰਚਾਉਣ ਦੀ ਹਿੰਮਤ ਰੱਖਦੇ ਹੋ ਤਾਂ ਪਰਮਾਤਮਾ ਤੁਹਾਡੇ ਤੇ ਕਿਰਪਾ ਰੱਖੇ, ਤੁਸੀਂ ਸਾਡੀ ਆਵਾਜ਼ ਨੂੰ ਪਹੁੰਚਾਓ, ਕਿਤੇ ਨਾ ਹੋਵੇ ਕਿ ਤੁਹਾਡੇ ਤੇ ਵੀ ਨੋਟਿਸ ਆ ਜੇ, ਕਿਉਂਕਿ ਸਰਕਾਰ ਨੇ ਬਹੁਤ ਨੀਵੇਂ ਪੱਧਰ ਦੀ ਪੋਲਿਟਿਕਸ ਤੇ ਆਏ ਹੋਏ ਨੇ। ਹਾਲਾਂਕਿ ਜਿਹੜੀ ਮਤਲਬ ਨਿਊਜ਼ ਚੈਨਲ ਨੇ, ਪੱਤਰਕਾਰ ਨੇ, ਜਿਹੜਾ ਇਹ ਪ੍ਰੋਫੈਸ਼ਨਲ ਹੈ, ਲੋਕਾਂ ਦੀ ਆਵਾਜ਼ ਇਹਨਾਂ ਨੇ ਪਹੁੰਚਾਉਣੀ ਹੁੰਦੀ ਹੈ, ਤੇ ਮੈਂ ਸਮਝਦਾ ਕਿ ਅੱਜ ਮੀਡੀਆ ਤੇ ਵੀ ਪਾਬੰਦੀ ਜਿਹੜੀ ਲਾਈ ਗਈ ਹੈ ਉਹ ਬੜੀ ਮੰਦਭਾਗੀ ਹੈ।
ਬਿਕਰਮ ਸਿੰਘ ਮਜੀਠੀਆ ਨੂੰ ਵੀ ਦੂਜੀ ਵਾਰ ਸੰਮਣ ਭੇਜਿਆ ਗਿਆ। ਉਹ ਕਹਿੰਦੇ ਵੀ ਚਾਹੇ ਭਗਵੰਤ ਮਾਨ ਮੇਰੀ ਗ੍ਰਿਫਤਾਰੀ ਕਰ ਲੇ, ਮੈਂ ਡਰਦਾ ਨਹੀਂਗਾ, ਤੇ ਉੱਥੇ ਹੀ ਅਕਾਲੀ ਦਲ ਕਦੇ ਵੀ ਨਾ ਡਰਿਆ ਸੀ, ਨਾ ਡਰਦਾ ਹੈ, ਨਾ ਕਦੇ ਡਰੇਗਾ। ਇਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
103 ਸਾਲ ਦਾ ਇਤਿਹਾਸ ਬੋਲਦਾ। ਅਸੀਂ ਖਾਲਸਾ ਪੰਥ, ਪੰਜਾਬ ਤੇ ਪੰਜਾਬੀਅਤ ਲਈ, ਲੋਕਾਂ ਲਈ ਤੇ ਲੋਕਾਂ ਦੇ ਮੁੱਦਿਆਂ ਲਈ, ਪੰਜਾਬ ਦੇ ਮੁੱਦਿਆਂ ਲਈ ਸ਼੍ਰੋਮਣੀ ਅਕਾਲੀ ਦਲ ਲੜਦਾ ਸੀ, ਹੈ ਤੇ ਰਹੂਗਾ। ਨਾ ਡਰੇ ਸੀ, ਨਾ ਡਰਦੇ ਹਾਂ ਤੇ ਨਾ ਡਰਾਂਗੇ। ਇਹ ਆਵਾਜ਼ ਪੰਥ, ਪੰਜਾਬ ਤੇ ਪੰਜਾਬੀ ਲਈ ਇੱਦਾਂ ਹੀ ਗੂੰਜਦੀ ਰਹੂਗੀ।
ਤੁਹਾਨੂੰ ਕੀ ਲੱਗਦਾ ਕਿ ਅੱਜ ਜਿਹੜੀ ਮੀਟਿੰਗ ਹੋ ਰਹੀ ਹੈ ਕਿ ਸੁਖਦੇਵ ਸਿੰਘ ਢੀਂਡਸਾ ਅੱਜ ਵਾਪਸ ਹੀ ਲੈਣਗੇ?
ਦੇਖੋ, ਉਹਨਾਂ ਦਾ ਫੈਸਲਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਤਾਂ ਖੁੱਲ੍ਹੇ ਦਿਲ ਨਾਲ ਕਿਹਾ ਕਿ ਆਪਾਂ ਨੂੰ ਇੱਕ ਝੰਡੇ ਹੇਠ ਇਕੱਠੇ ਹੋ ਕੇ ਪੰਜਾਬ ਲਈ ਲੜਨਾ ਚਾਹੀਦਾ।
ਜੀ ਜੀ ਉੱਥੇ ਹੀ ਕਾਂਗਰਸ ਦੇ ਪ੍ਰਧਾਨ ਨੇ ਇਹ ਵੀ ਕਿਹਾ ਕਿ ਜਿਹੜੀ ਲੋਕਤੰਤਰ ਦੀ ਆਵਾਜ਼ ਆ ਉਹ ਹਮੇਸ਼ਾ ਕਾਗਜ਼ਾਂ ਦੇ ਵਿੱਚ ਹੀ ਰਹਿ ਗਈ ਆ ਹੁਣ।
ਰਾਜਾ ਵੜਿੰਗ ਨੇ, ਰਾਜਾ ਵੜਿੰਗ ਦਾ ਐਵੇਂ ਉਹਨੂੰ ਇੱਧਰ ਉੱਧਰ ਦੀਆਂ ਗੱਲਾਂ ਮਾਰਨ ਦੀ ਆਦਤ, ਉਹਨੂੰ ਤਾਂ ਉਹਦੀ ਪਾਰਟੀ ਨੂੰ ਕੋਈ ਪੁੱਛਦਾ, ਉਹਨੂੰ ਕਹੋ ਵੀ ਤੂੰ ਬਿਆਨ ਤਾਂ ਬਾਅਦ ਚ ਦੇ ਲੈ, ਪਹਿਲਾਂ ਤੈਨੂੰ ਪ੍ਰਧਾਨ ਤਾਂ ਮੰਨ ਲੈਣ।
ਹਾਂਜੀ,
ਨਵਜੋਤ ਸਿੱਧੂ ਕਿੱਧਰੇ ਫਿਰਦਾ, ਇਹ ਕਿੱਧਰੇ ਫਿਰਦਾ, ਬਾਜਵਾ ਸਾਹਿਬ ਕਿੱਧਰੇ ਫਿਰਦੇ ਨੇ। ਸੋ ਇਹ ਇਹਨਾਂ ਦਾ ਆਪਣੇ ਨੇ ਲੋਟ ਆ ਰਿਹਾ ਕੰਮ, ਇਹ ਦੂਜਿਆਂ ਦੇ ਬਿਆਨ ਤਾਂ ਦੇਣਾ ਜੇ ਇਹਦਾ ਆਪਣਾ ਲੋਟ ਆਵੇ ਕੰਮ।
ਆਮ ਆਦਮੀ ਪਾਰਟੀ ਦੇ ਬਦਲਾਅ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਦਲਾਅ ਆ ਗਿਆ ਜੀ। ਸਿੱਖ ਨੌਜਵਾਨਾਂ ਤੇ NSA ਦੇ ਪਰਚੇ ਤੇ ਗੁਰੂ ਧਾਮਾਂ ਦੇ ਵਿੱਚ ਸਵੇਰੇ 4 ਵਜੇ ਗੋਲੀਆਂ, ਪਿੰਡ ਪਿੰਡ ਚਿੱਟਾ ਆਪ ਨਹੀਂ ਵਿਕਦਾ, ਸਰਕਾਰਾਂ ਵਿਕਾਉਂਦੀਆਂ ਨੇ। ਮਾਨ ਸਾਹਿਬ ਕਹਿੰਦੇ ਸੀ ਇਹ ਬਦਲਾਅ ਹੈ, ਇਹ ਬਦਲਾਅ ਨਹੀਂ ਬਦਲਾਅ ਹੈ।
ਜੀ ਜੀ ਤੇ ਦੂਜੀ ਗੱਲ ਮੈਂ ਤੁਹਾਨੂੰ ਇਹ ਵੀ ਪੁੱਛਣਾ ਚਾਹੂੰਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਸ਼ਹੀਦ ਜੋੜ ਮੇਲ ਚੱਲ ਰਿਹਾ ਹੈ, ਕਿ ਯੂਥ ਅਕਾਲੀ ਦਲ ਆਪਣਾ ਕਿੰਨਾ ਕੁ ਜਿਹੜਾ ਪ੍ਰੋਗਰਾਮ ਕਿੰਨੇ ਕੁ ਕਰੂਗੀ?
ਸ਼ਹੀਦਾਂ ਨੂੰ ਸਮਰਪਿਤ 21 ਤੇ 22 ਦਸੰਬਰ ਨੂੰ ਚਮਕੌਰ ਸਾਹਿਬ ਵਿਖੇ ਕੱਲ੍ਹ ਸਮਾਪਤ ਹੋਇਆ ਸਾਡਾ ਸਮਾਗਮ ਮੇਰੀ ਦਸਤਾਰ ਮੇਰੀ ਸ਼ਾਨ। ਹਜ਼ਾਰਾਂ ਨੌਜਵਾਨਾਂ ਨੇ ਉੱਥੇ ਦਸਤਾਰਾਂ ਸਜਾਈਆਂ, ਤਹੱਈਆ ਕਰਕੇ ਗਏ ਨੇ ਕਿ ਗੁਰੂ ਸਾਹਿਬ ਦੀ ਬਖਸ਼ੀ ਹੋਈ ਦਸਤਾਰ ਸਜਾਵਾਂਗੇ, ਗੁਰੂ ਸਾਹਿਬ ਦੇ ਰਸਤੇ ਤੇ ਚੱਲਾਂਗੇ, ਸਿੱਖੀ ਸਰੂਪ ਵੱਲ ਮੁੜਾਂਗੇ। 26 ਤੇ 27 ਦਸੰਬਰ ਨੂੰ ਗੁਰਦੁਆਰਾ ਸਾਹਿਬ ਦੇ ਨੇੜੇ, ਮਾਤਾ ਗੁਜਰੀ ਕਾਲਜ ਦੇ ਬਿਲਕੁਲ ਆਪੋਜੀਟ ਸਾਹਮਣੇ ਗੁਰਦੁਆਰਾ ਸਾਹਿਬ ਵਾਲੀ ਸਾਈਡ, ਇੱਥੇ ਵੀ ਸ਼੍ਰੋਮਣੀ ਅਕਾਲੀ ਦਲ ਤੇ ਯੂਥ ਅਕਾਲੀ ਦਲ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਸਮਾਗਮ ਕੀਤਾ ਜਾ ਰਿਹਾ, ਜਿਹਦੇ 'ਚ ਅਸੀਂ ਬੇਨਤੀ ਕਰਾਂਗੇ ਨੌਜਵਾਨਾਂ ਕਿ ਆਓ ਦਸਤਾਰਾਂ ਸਜਾਈਏ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਗੁਰੂ ਵਾਲੇ ਬਣੀਏ, ਸਿੱਖੀ ਸਰੂਪ ਵੱਲ ਮੁੜੀਏ, ਦਸਤਾਰਾਂ ਸਜਾਈਏ।
ਹਾਂ, ਨੌਜਵਾਨਾਂ ਨੂੰ ਜਾਂਦੇ ਹੋਏ ਕੋਈ ਸੁਨੇਹਾ ਦੇਣਾ ਚਾਹੋਗੇ?
ਨਸ਼ੇ ਛੱਡੋ ਤੇ ਗੁਰੂ ਦੇ ਲੜ ਲੱਗੋ ਤੇ ਪੰਜਾਬ ਲਈ ਲੜੋ ਤੇ ਪੰਜਾਬ ਲਈ ਖੜੋ ਤੇ ਪੰਜਾਬ ਤੇ ਪੰਜਾਬੀ ਤੇ ਪੰਥ ਲਈ ਮੂਹਰੇ ਹੋ ਕੇ ਆਵਾਜ਼ ਚੱਕੋ, ਤਕੜੇ ਹੋ ਕੇ ਇਕਮੁੱਠ ਹੋ ਕੇ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਕਰੋ।